ਕੀ ਚਾਹੀਦਾ ਜੀ?
ਭਾਜੀ, ਪਿਓਰ ਕਾਟਨ ਦੇ ਸੂਟ ਚਾਹੀਦੇ, 100% ਕਾਟਨ ਹੋਣੇ ਚਾਹੀਦੀ।
ਭਾਜੀ, ਤੁਹਾਨੂੰ ਪਿਓਰ ਕਾਟਨ ਦੇ 100% ਸੂਟ ਚਾਹੀਦੇ ਜੇ?
ਹਾਂਜੀ ਹਾਂਜੀ।
ਮਿਲ ਜਾਣਗੇ। ਡਿਜ਼ਾਈਨ ਚੈੱਕ ਕਰੋ, 100% ਕਾਟਨ ਮੱਖਣ ਕੱਪੜਾ ਆ ਗਿਆ ਜੀ ਨਿਰਾ। ਲੋ, ਚੈੱਕ ਕਰੋ।
ਅੱਛਾ ਜੀ, ਪਿਓਰ ਕਾਟਨ ਆ ਗਈ।
ਡਿਜ਼ਾਈਨ ਦੇਖੋ ਕਿੰਨਾ ਪਿਆਰਾ। ਪਿਓਰ ਆ ਦੇਖੋ,
ਅੱਛਾ, ਐਨ ਓਏ ਹੋਏ ਹੋਏ, ਕਮਾਲ ਕਰਤੀ ਭਾਜੀ।
100% ਕਾਟਨ ਡਿਜ਼ਾਈਨ ਨੰਬਰ 1।
ਅੱਛਾ, ਸਾਰੇ ਨਵੇਂ ਨਵੇਂ ਪ੍ਰਿੰਟ ਆ ਗਏ ਹੁਣ।
ਨਵੇਂ ਨਵੇਂ ਡਿਜ਼ਾਈਨਾਂ ਦੇ ਨਾਲ ਆਇਆ, ਧਮਾਕਾ ਆਫਰ ਦੇ ਨਾਲ ਆਇਆ ਜੀ।
ਆਫਰ ਕੀ ਰੇਟ ਹੈ ਭਾਜੀ?
500 ਦਾ ਸੂਟ ਕਰਤਾ ਮਾਤਰ ਜੋਤ ਵਾਲਿਆਂ ਨੇ 350 ਦਾ ਜੀ।
ਅੱਛਾ ਭਾਜੀ, ਸਾਰੇ ਨਵੇਂ ਨਵੇਂ ਪ੍ਰਿੰਟ।
ਯੱਤ ਕਰਾਤੀ ਡਿਜ਼ਾਈਨਾਂ ਦੀ, ਚੈੱਕ ਕਰ, ਨਵੇਂ ਨਵੇਂ ਡਿਜ਼ਾਈਨ ਨਵੇਂ ਨਵੇਂ ਪ੍ਰਿੰਟਾਂ ਦੇ ਨਾਲ ਆਏ ਆ ਜੀ।
ਓਏ ਹੋਏ ਹੋਏ, ਕਮਾਲ ਕਰਤੀ ਭਾਜੀ।
ਯੱਤ ਕਰਾਤੀ ਡਿਜ਼ਾਈਨ, ਜਿਹੜਾ ਡਿਜ਼ਾਈਨ ਜਿਹਨੂੰ ਪਸੰਦ ਆ ਸਕਰੀਨਸ਼ਾਟ ਲੈ ਕੇ ਬੁੱਕ ਕਰਾਓ। ਆ ਲੋ, ਕਲਰ ਦੇਖੋ, ਨਵਾਂ ਕਲਰ ਨਵੇਂ ਡਿਜ਼ਾਈਨਾਂ ਨਾਲ ਆਏ ਆ ਲੇਟੈਸਟ ਧਮਾਕੇ ਦੇ ਨਾਲ।
ਕਲਰ ਦਾ ਓਏ ਹੋਏ ਹੋਏ, ਕਲਰ ਬੜੇ ਸੋਹਣੇ ਸੋਹਣੇ ਆ ਭਾਜੀ।
ਤੋਹਫੇ ਲੈ ਕੇ ਆਏ ਐਨ ਪਿਓਰ ਕੋਟਨਾਂ ਦੇ। ਆ ਲੋ, ਚੈੱਕ ਕਰੋ ਡਿਜ਼ਾਈਨ, ਸਾਰੇ ਨਵੇਂ ਡਿਜ਼ਾਈਨ ਆ ਗਏ, ਸਾਰੇ ਨਵੇਂ ਡਿਜ਼ਾਈਨ।
ਟੌਪ ਕਲਾਸ। ਭਾਜੀ, ਆਨਲਾਈਨ ਆਰਡਰ ਵੀ ਕਰ ਸਕਦੇ ਭਾਜੀ ਇਹ ਸੂਟ?
ਭਾਜੀ ਆਨਲਾਈਨ ਆਰਡਰ ਆਲ ਵਰਲਡ ਚ ਕਰ ਸਕਦੇ ਹੋ ਜੀ। ਆ ਲੋ, ਕਲਰ ਦੇਖੋ ਕਿੰਨਾ ਪਿਆਰਾ, ਬਟਰਫਲਾਈ ਡਿਜ਼ਾਈਨ ਕਹਿੰਦੇ, ਬਟਰਫਲਾਈ ਡਿਜ਼ਾਈਨ।
ਓਏ ਹੋਏ ਹੋਏ ਹੋਏ, ਕਲਰ ਬੜਾ ਸੋਹਣਾ। ਆਏ ਹੋਏ।
ਯੱਤ ਕਰਾ ਦਾਂਗੇ ਡਿਜ਼ਾਈਨਾਂ ਦੀ।
ਤੇ ਭਾਜੀ, ਆਨਲਾਈਨ ਆਰਡਰ ਕਰਨ ਲਈ ਕੀ ਕਰਨਾ ਪੈਣਾ ਹੈ?
ਭਾਈ WhatsApp number ਦਿੱਤੇ ਹੋਏ ਆ, ਸਕਰੀਨਸ਼ਾਟ ਲੈ ਕੇ ਫਟਾਫਟ ਬੁੱਕ ਕਰਾਓ।
ਅੱਛਾ ਜੀ।
ਜਿੰਨੀ ਜਲਦੀ ਬੁੱਕ ਕਰਾਂਗੇ ਉਨੀ ਜਲਦੀ ਘਰ ਪਾਉਂਗੇ।
ਆਏ ਹੋਏ ਹੋਏ, ਕਮਾਲ ਕਰਤੀ।
ਯੱਤ ਕਰਾ ਦਾਂਗੇ ਡਿਜ਼ਾਈਨਾਂ ਦੀ।
ਮੈਂ ਇੰਸਟਾਗ੍ਰਾਮ ਟ੍ਰੈਂਡਿੰਗ ਫਰੋਕ ਕਲਰ ਦਾ ਵੀ ਆ ਗਿਆ। ਓਏ ਹੋਏ ਹੋਏ, ਕਮਾਲ ਕਮਾਲ।
ਹਾਂਜੀ, ਯੱਤ ਕਰਾਤੀ ਡਿਜ਼ਾਈਨਾਂ ਦੇ। ਆ ਲੋ,
ਰੇਟ ਭਾਈ ਮਾਤਰ 350 ਰਹਿਣਾ ਸਾਰਿਆਂ ਦਾ।
350 ਰੁਪਇਆ ਯੱਤ ਕਰਾਤੀ ਡਿਜ਼ਾਈਨਾਂ ਦੀ। ਰੇਟ ਘੱਟ, ਸੋਨੇ ਵਰਗੇ ਡਿਜ਼ਾਈਨ ਜੀ।
ਓਏ ਹੋਏ ਹੋਏ। ਓਏ ਹੋਏ ਹੋਏ, ਕਮਾਲ ਕਮਾਲ ਕਰ ਛੱਡੀ ਏ।
ਯੱਤ ਕਰਾਤੀ ਡਿਜ਼ਾਈਨ ਚੈੱਕ ਕਰੋ ਜੀ,
ਸਾਰੇ latest printing.
Super hit design ਹੈ ਜੀ, ਸੁਪਰ ਹਿੱਟ।
ਅੱਛਾ ਜੀ, ਕਮਾਲ ਹੈ ਭਾਜੀ।
ਹਾਂਜੀ,
Black colour, special black colour ਆਈ।
ਲੋ ਜੀ, ਆ ਗਿਆ ਨਵੇਂ ਨਵੇਂ ਡਿਜ਼ਾਈਨ, ਚੈੱਕ ਕਰੋ ਜੀ।
ਓਏ ਹੋਏ ਹੋਏ,
ਡਿਜ਼ਾਈਨਿੰਗ ਦੇਖੋ ਕਿੰਨੀ ਪਿਆਰੀ, ਟੌਪ ਕਲਾਸ ਦੇ ਡਿਜ਼ਾਈਨ ਆ ਗਏ ਜੀ।
ਸਾਰੇ ਟੌਪ ਕਲਾਸ ਦੇ ਡਿਜ਼ਾਈਨ ਹੈ। ਓਏ ਹੋਏ,
ਹੈਲੋ, ਸੁਪਰ ਹਿੱਟ ਡਿਜ਼ਾਈਨ ਆ ਗਈ, ਸੁਪਰ ਹਿੱਟ।
ਲੋ ਜੀ ਲੋ। ਮਤਲਬ ਇੰਨੇ ਸੋਹਣੇ ਸੋਹਣੇ ਸੂਟ ਲੈਣ ਲਈ ਆਣਾ ਕਿੱਥੇ ਪੈਣਾ ਭਾਜੀ?
ਐਡੇ ਸੋਹਣੇ ਸੋਹਣੇ ਸੂਟ ਲੈਣ ਲਈ ਆਣਾ ਪੈਣਾ ਤੁਹਾਨੂੰ Jot Cloth House Anandpur Sahib ਵਾਲਿਆਂ ਕੋਲ। ਦੇਖੋ ਕਿੰਨਾ ਪਿਆਰਾ ਡਿਜ਼ਾਈਨ ਹੈ।
ਅੱਛਾ ਜੀ।
ਹਾਂਜੀ, ਹਲੋ, ਆ ਜਾਓ।
ਓਏ ਹੋਏ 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 ਭਾਈ।
ਯੱਤ ਕਰਾਤੀ ਡਿਜ਼ਾਈਨ, ਇੰਨਾ ਸੋਹਣਾ ਡਿਜ਼ਾਈਨ ਆ ਗਿਆ ਜੀ, ਦਿਲ ਖੁਸ਼ ਕਰ ਦੇਗਾ ਤੁਹਾਡਾ।
ਅੱਛਾ ਜੀ, ਪਿਓਰ ਕਾਟਨ ਦੇ ਸੂਟ ਹੈ ਨਾਲੇ।
ਹਾਂਜੀ, ਆ ਲਓ, ਠੰਡੇ ਕੱਪੜੇ, ਯੱਤ ਕਰਾਤੀ 100% ਕਾਟਨ ਦੇ ਨਾਲ।
ਕਸਟਮਰ ਦੀ ਹੈਵੀ ਡਿਮਾਂਡ ਤੇ ਰੀਸਟਾਕ ਕੀਤੇ ਨੇ। ਅੱਛਾ ਜੀ।
ਹਾਂਜੀ, ਲੋ ਜੀ, ਨਵੇਂ ਨਵੇਂ ਡਿਜ਼ਾਈਨਾਂ ਨਾਲ ਆਏ, ਨਵੇਂ ਨਵੇਂ ਵੈਰਾਈਟੀ। ਪੇਜ ਨੂੰ ਫੋਲੋ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਅਸੀਂ ਹੋਰ ਨਵੇਂ ਪਾਰਟ ਦੇ ਵਿੱਚ ਹੋਰ ਨਵੇਂ ਡਿਜ਼ਾਈਨ ਲੈ ਕੇ ਆਵਾਂਗੇ। ਸਾਰਿਆਂ ਦਾ thank you, ਧੰਨਵਾਦ ਜੀ। ਲੇਟੈਸਟ ਆ ਗਏ ਜੀ ਪਿਓਰ ਕਾਟਨ ਦੇ, 100% ਕਾਟਨ ਦੇ ਨਵੇਂ ਨਵੇਂ ਕਲਰ ਨਵੇਂ ਨਵੇਂ ਡਿਜ਼ਾਈਨਾਂ ਦੇ ਨਾਲ ਆਏ ਆ। ਯੱਤ ਕਰਾਤੀ ਵੇਲਾ ਡਿਜ਼ਾਈਨ ਚੈੱਕ ਕਰੋ ਜੀ।
ਅੱਛਾ ਭਾਜੀ। ਓਏ ਹੋਏ ਹੋਏ, ਪੈਨ।
5 ਮੀਟਰ ਸੂਟ ਦੇਵਾਂਗੇ ਮਾਤਰ 350 ਰੁਪਏ ਦਾ ਜੀ।
ਅੱਛਾ, ਰਸਟ ਕਲਰ ਹੈ ਸਪੈਸ਼ਲ ਬਣ ਕੇ। ਓਏ ਹੋਏ ਹੋਏ, ਪ੍ਰਿੰਟਿੰਗ ਲਾਜਵਾਬ ਰਹਿਣ ਵਾਲੀ ਭਾਜੀ ਪ੍ਰੋਪਰ।
ਹਾਂਜੀ, ਲੋ ਜੀ, ਚੈੱਕ ਕਰੋ ਡਿਜ਼ਾਈਨ ਦੇਖੋ ਕਿੰਨਾ ਸੋਹਣਾ ਹੈਗਾ ਜੀ।
ਓਏ ਹੋਏ ਹੋਏ।
ਆ ਲੋ, ਬਟਰਫਲਾਈ ਡਿਜ਼ਾਈਨ ਤਿਤਲੀ ਵਾਲਾ ਦੇਖੋ।
ਅੱਛਾ ਜੀ, ਐਨ ਟੌਪ ਕਲਾਸ ਦਾ ਡਿਜ਼ਾਈਨ।
ਹਾਂਜੀ, ਮੋਰ ਵੀ ਬਣੇ ਛੋਟੇ ਛੋਟੇ।
ਓਏ ਹੋਏ ਹੋਏ।
ਆ ਲੋ, ਆ ਲੋ, ਚੈੱਕ ਕਰੋ ਡਿਜ਼ਾਈਨ।
ਭਾਜੀ, ਡਿਜ਼ਾਈਨਿੰਗ ਬੜੀ ਸੋਹਣੀ ਸੋਹਣੀ ਲੈ ਕੇ ਆਏ ਇਸ ਵਾਰ ਭਾਜੀ।
ਆਇਓ ਜੀ, ਨਵੇਂ ਨਵੇਂ ਡਿਜ਼ਾਈਨਾਂ ਨਾਲ ਆਏ ਆ, ਨਵੇਂ ਨਵੀਂ ਵੈਰਾਈਟੀ ਦੇ ਨਾਲ ਆਏ ਆ, ਨਵੇਂ ਨਵੇਂ ਕਲਰ ਨਾਲੇ।
ਓਏ ਹੋਏ ਓਏ ਹੋਏ ਹੋਏ, ਕਲਰ ਕਿੰਨੇ ਪਿਆਰੇ ਪਿਆਰੇ ਆ ਭਾਜੀ। ਅੱਛਾ ਜੀ, top class design, top class colour.
ਹਾਂਜੀ, ਆਲੋ ਚੈੱਕ ਕਰੋ ਜੀ, ਯੱਤ ਕਰਾ ਦਾਂਗੇ ਡਿਜ਼ਾਈਨਾਂ ਦੀ।
ਓਏ ਹੋਏ ਹੋਏ। ਭਾਜੀ ਆਨਲਾਈਨ ਭਾਜੀ ਆਨਲਾਈਨ ਵੀ ਭੇਜ ਦਿੰਦੇ ਘਰੇ ਬੈਠੇ ਸੂਟ?
ਆਨਲਾਈਨ ਵੀ ਬੁਕਿੰਗ ਕਰਦੇ ਆ ਜੀ, ਪੂਰੇ ਡਿਜ਼ਾਈਨ ਸੁਪਰ ਹਿੱਟ ਦਵਾਂਗੇ ਜੀ। ਆਲੋ,
ਤੇ ਭਾਜੀ ਆਨਲਾਈਨ ਕਿੱਦਾਂ ਬੁੱਕ ਕਰਾਉਣਾ ਫਿਰ?
WhatsApp ਤੇ ਨੰਬਰ ਤੁਸੀਂ ਦਿੱਤੇ ਹੋਏ ਆ, ਸਕਰੀਨਸ਼ਾਟ ਲੈ ਕੇ ਤੁਸੀਂ ਪਾਈ ਚੱਲੋ, ਅਸੀਂ ਬੁੱਕ ਕਰੀ ਚੱਲਾਂਗੇ ਜੀ।
ਅੱਛਾ ਜੀ, ਕਮਾਲ ਕਰਤੀ ਭਾਜੀ। ਓਏ ਹੋਏ, ਕਲਰ ਕਿੰਨੇ ਸੋਹਣੇ ਸੋਹਣੇ।
ਆਲੋ ਚੈੱਕ ਕਰੋ ਜੀ ਡਿਜ਼ਾਈਨ, ਸੁਪਰ ਹਿੱਟ ਡਿਜ਼ਾਈਨ ਗਿਆ ਜੀ,
ਅੱਛਾ ਅੱਛਾ, ਸਾਰੇ ਡਿਜ਼ਾਈਨ ਲੇਟੈਸਟ ਰੀਸਟੋਕ ਕੀਤੇ ਨੇ ਨਵੇਂ ਨਵੇਂ।
100% ਕਾਟਨ ਦੇ ਨਾਲ।
ਓਏ ਹੋਏ ਹੋਏ,
ਲੋ ਜੀ, ਚੈੱਕ ਕਰੋ ਜੀ, ਬਲੈਕ ਯੱਤ ਕਰਾਤੀ ਡਿਜ਼ਾਈਨ ਨੇ।
black colour, special black colour. ਕਮਾਲ ਕਰਤੀ ਵੀਰ ਜੀ।
ਲੋ ਜੀ, ਆ ਗਿਆ ਸਭ ਦਾ ਫੇਵਰੇਟ ਡਿਜ਼ਾਈਨ, ਨਵਾਂ ਕਲਰ, ਨਵੇਂ ਡਿਜ਼ਾਈਨ, ਸੁਪਰ ਹਿੱਟ, super hit design ਦੇ ਨਾਲ ਆਇਆ ਜੀ।
ਓਏ ਹੋਏ ਹੋਏ ਹੋਏ। ਅੱਛਾ ਜੀ, ਤੇ ਭਾਜੀ rate ਮਾਤਰ 350 ਰਹਿਣ ਵਾਲਾ ਸਾਰਿਆਂ ਦਾ ਹੀ, 350 ਮਾਤਰ।
ਹਾਂਜੀ, 350 ਰੁਪਏ ਦਾ ਸੂਟ ਹੈ ਜੀ, ਯੱਤ ਕਰਾਤੀ ਡਿਜ਼ਾਈਨ ਬਹੁਤ ਸੋਹਣਾ ਹੈ ਜੀ। ਨਵੇਂ ਨਵੇਂ ਡਿਜ਼ਾਈਨਾਂ ਦੇ ਨਾਲ ਆਏ ਆ, ਲੇਟੈਸਟ ਵੈਰਾਈਟੀ ਦੇ ਨਾਲ ਆਏ ਆ।
ਅੱਛਾ ਜੀ।
ਲੋ ਨਵੇਂ ਡਿਜ਼ਾਈਨ ਦੇਖੋ ਕਿੰਨੇ ਪਿਆਰੇ ਆ ਗਏ ਜੀ।
ਓਏ ਹੋਏ, ਪਿੰਕ ਕਲਰ ਵੀ ਰੀਸਟੋਕ ਕਰਤਾ ਜੀ ਸਪੈਸ਼ਲ ਹੈਵੀ ਡਿਮਾਂਡ ਤੇ।
ਹਾਂਜੀ, ਔਰ ਹੋਰ ਡਿਜ਼ਾਈਨ ਵੀ ਬਹੁਤ ਹੈ ਜੀ, ਤੁਹਾਨੂੰ ਨਵੇਂ ਪਾਰਟ ਦੇ ਵਿੱਚ ਹੋਰ ਚੈੱਕ ਕਰਾਵਾਂਗੇ ਜੀ, ਯੱਤ ਕਰਾ ਦਾਂਗੇ ਡਿਜ਼ਾਈਨਾਂ ਦੀ। ਓਕੇ ਜੀ। ਅੱਛੀ, ਕੀ ਚਾਹੀਦਾ ਜੀ?
ਭਾਜੀ ਪਿਓਰ ਕਾਟਨ ਦੇ ਸੂਟ ਚਾਹੀਦੇ ਨੇ, ਮਿਲ ਜਾਣਗੇ?
ਭਾਜੀ ਪਿਓਰ 100% ਕਾਟਨ ਦੇ ਸੂਟ ਚਾਹੀਦੇ ਜੇ, ਮਿਲ ਜਾਣਗੇ।
ਹਾਂਜੀ ਹਾਂਜੀ।
ਚੈੱਕ ਕਰੋ ਜੀ, ਪਿਓਰ 100% ਕਾਟਨ, ਪਿਓਰ ਮੱਖਣ ਕੱਪੜਾ।
ਅੱਛਾ,
ਚੈੱਕ ਕਰੋ ਜੀ, ਆ ਜਾਓ, ਬਹੁਤ ਸੋਹਣਾ ਪਿਓਰ ਕਾਟਨ ਦੇ ਉੱਤੇ ਆਇਆ ਡਿਜ਼ਾਈਨ, ਦੇਖੋ ਕਿੰਨੇ ਪਿਆਰੇ ਪਿਓਰ ਕਾਟਨ ਦਾ ਸੂਟ ਹੈ ਜੀ, ਲੇਟੈਸਟ ਡਿਜ਼ਾਈਨਿੰਗ ਦੇ ਨਾਲ ਆਇਆ।
ਓਏ ਹੋਏ ਹੋਏ ਹੋਏ, 100% ਪਿਓਰ ਕਾਟਨ ਦਾ ਸੂਟ।
ਕਲਰ ਦੇਖੋ ਕਿੰਨੇ ਨਵੇਂ, ਕੁਆਲਿਟੀ 100% ਪਿਓਰ ਮੱਖਣ ਕੱਪੜਾ ਦੇਖੋ, ਚੈੱਕ ਕਰੋ।
ਅੱਛਾ ਜੀ।
ਔਰ ਚੈੱਕ ਵੀ ਕਰਾ ਦੇਣਾ 100% ਕਾਟਨ। ਹਾਂਜੀ, ਯੱਤ ਕਰਾ ਦਾਂਗੇ, ਡਿਜ਼ਾਈਨ ਇੰਨੇ ਸੋਹਣੇ ਆਏ ਨਾ ਜੀ, ਨਜ਼ਾਰਾ ਬੰਦਾਂਗੇ ਜੀ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆਏ।
ਹਾਂਜੀ ਹਾਂਜੀ,
ਚੈੱਕ ਕਰੋ ਜੀ, ਆ ਜਾਓ, ਲੇਟੈਸਟ ਵੈਰਾਈਟੀ ਦੇ ਨਾਲ ਆਇਆ, ਨਵੇਂ ਨਵੇਂ ਕਲਰ ਆਏ ਆ, ਨਵੇਂ ਨਵੇਂ ਡਿਜ਼ਾਈਨ ਆਏ ਆ, ਬਹੁਤ ਸੋਹਣੀ ਆਈਟਮ ਆਈ ਹੈ।
ਤੇ ਸਾਰਿਆਂ ਦੀ ਹੈਵੀ ਡਿਮਾਂਡ ਤੇ ਰੀਸਟੋਕ ਕਰਤੇ ਕਲਰ ਨਵੇਂ ਨਵੇਂ।
ਚੈੱਕ ਕਰੋ ਡਿਜ਼ਾਈਨ ਕਿੰਨਾ ਸੋਹਣਾ ਆ ਗਿਆ ਜੀ, ਬਹੁਤ ਵਧੀਆ ਆਈਟਮ ਆ ਗਈ ਜੀ, ਚੈੱਕ ਕਰੋ।
ਅੱਛਾ, ਸਾਰੇ ਨਵੇਂ ਨਵੇਂ ਕਲਰ ਆਣਗੇ ਭਾਜੀ।
ਬਹੁਤ ਸੋਹਣੇ ਕਲਰ ਹੈ ਜੀ, ਬਹੁਤ ਸੋਹਣੇ ਡਿਜ਼ਾਈਨਾਂ ਦੇ ਨਾਲ ਹੈ। ਜਿਹੜਾ ਜਿਹਨੂੰ ਪਸੰਦ ਆ ਸਕਰੀਨਸ਼ਾਟ ਲੈ ਕੇ ਬੁੱਕ ਜ਼ਰੂਰ ਕਰਾ ਦਿਆ ਕਰੋ।
ਅੱਛਾ, ਆਨਲਾਈਨ ਬੁਕਿੰਗ ਵੀ ਕਰ ਲੈਂਦੇ ਭਾਈ ਤੁਸੀਂ?
ਆਨਲਾਈਨ ਬੁਕਿੰਗ ਵੀ ਕਰ ਲੈਂਦੇ ਆ ਜੀ, ਪੂਰੇ ਵਰਲਡ 'ਚ ਭੇਜਦੇ ਆ ਜੀ।
ਓਏ ਹੋਏ ਹੋਏ,
ਚੈੱਕ ਕਰੋ ਡਿਜ਼ਾਈਨ, ਜਿਹੜਾ ਜਿਹਨੂੰ ਪਸੰਦ ਹੈ ਨਾ ਸਕਰੀਨਸ਼ਾਟ ਲੈ ਕੇ ਜ਼ਰੂਰ ਭੇਜ ਦਿਆ ਕਰੋ।
ਅੱਛਾ, ਸਾਰੇ ਨਵੇਂ ਨਵੇਂ ਕਲਰ। ਅੱਛਾ, ਓਏ ਹੋਏ ਹੋਏ, ਕੱਪੜਾ ਵੀ ਭਾਜੀ ਪਿਓਰ ਕਾਟਨ ਹੈ।
ਬਹੁਤ ਸੋਹਣੇ ਡਿਜ਼ਾਈਨ ਹੈ, ਪਿਓਰ ਕਾਟਨ ਨਾਲ ਲਓ, ਚੈੱਕ ਕਰੋ ਜੀ,
ਓਏ ਹੋਏ ਹੋਏ ਹੋਏ, ਕਮਾਲ ਕਰਤੀ ਭਾਜੀ।
ਬਹੁਤ ਸੋਹਣਾ ਕੱਪੜਾ ਜੀ, ਲੇਟੈਸਟ ਪ੍ਰਿੰਟਾਂ ਦੇ ਨਾਲ ਆਏ ਆ।
ਸਾਰੇ ਲੇਟੈਸਟ ਪ੍ਰਿੰਟ ਆ ਗਏ ਨਵੇਂ ਨਵੇਂ। ਅੱਛਾ ਜੀ,
ਡਿਜ਼ਾਈਨਿੰਗ ਔਸਮ ਜੀ, ਔਸਮ ਡਿਜ਼ਾਈਨਿੰਗ ਹੈ ਜੀ, ਔਸਮ ਡਿਜ਼ਾਈਨ, ਬਹੁਤ ਸੋਹਣੇ ਡਿਜ਼ਾਈਨਾਂ ਦੇ ਨਾਲ ਆਏ ਆ। ਚੈੱਕ ਕਰੋ ਡਿਜ਼ਾਈਨ, ਨਵੇਂ ਨਵੇਂ ਡਿਜ਼ਾਈਨ, ਨਵੇਂ ਨਵੇਂ ਕਲਰ।
ਸਾਰੇ ਨਵੇਂ ਨਵੇਂ ਕਲਰ ਭਾਜੀ। ਓਏ ਹੋਏ ਹੋਏ, ਕਮਾਲ ਕਰਤੀ ਵੀਰ ਜੀ, ਕਮਾਲ ਕਮਾਲ।
ਚੈੱਕ ਕਰੋ ਜੀ ਡਿਜ਼ਾਈਨ,
ਓਏ ਹੋਏ, ਪੈਰਟ ਕਲਰ ਭਾਜੀ।
ਨਵਾਂ ਨਵਾਂ ਕਲਰ, ਨਵੇਂ ਨਵੇਂ ਡਿਜ਼ਾਈਨਾਂ ਦੇ ਨਾਲ ਆਏ ਆ, ਯੱਤ ਕਰਾਤੀ ਡਿਜ਼ਾਈਨਾਂ ਦੀ।
ਅੱਛਾ ਜੀ, ਜਿਹੜਾ ਜਿਹਨੂੰ ਪਸੰਦ ਆ ਸਕਰੀਨਸ਼ਾਟ ਲੈ ਕੇ WhatsApp ਦਿੱਤੇ ਨੰਬਰ ਤੇ ਬੁੱਕ ਜ਼ਰੂਰ ਕਰਾ ਲਿਓ।
ਡਿਜ਼ਾਈਨ ਦੇਖੋ ਕਿੰਨੇ ਸੋਹਣੇ ਆ ਗਏ, ਪਿਓਰ 100% ਕਾਟਨ, ਮੱਖਣ ਐਨ ਕਾਟਨ, ਮੱਖਣ ਕੱਪੜਾ।
ਓਏ ਹੋਏ ਹੋਏ ਹੋਏ, ਅੱਛਾ ਜੀ, ਕਮਾਲ ਕਮਾਲ ਕਰਤੀ ਭਾਜੀ।
ਯੱਤ ਕਰਾਤੀ ਡਿਜ਼ਾਈਨਾਂ ਦੀ। ਹਾਂਜੀ, ਪੂਰੀ ਕਮਾਲ ਕਰਤੀ ਜੀ। ਡਿਜ਼ਾਈਨ ਦੇਖੋ,
ਓਏ ਹੋਏ ਹੋਏ।
ਡਿਜ਼ਾਈਨਿੰਗ ਔਸਮ, ਯੱਤ ਕਰਾਤੀ ਡਿਜ਼ਾਈਨਾਂ ਦੀ। ਚੈੱਕ ਕਰੋ, ਐਡੇ ਸੋਹਣੇ ਸੋਹਣੇ ਤੁਹਾਨੂੰ ਸੂਟ ਲੈਣ ਲਈ ਆਣਾ ਪੈਣਾ Jot Cloth House Anandpur Sahib ਵਾਲਿਆਂ ਕੋਲ।
ਭਾਜੀ, ਇੰਨੇ ਸੋਹਣੇ ਸੋਹਣੇ ਸੂਟ ਲੈਣ ਲਈ ਆਣਾ ਕਿੱਥੇ ਪੈਣਾ? ਅੱਛਾ ਜੀ, ਓਏ ਹੋਏ, ਕੱਪੜਾ ਐਨ ਭਾਜੀ ਪਿਓਰ ਮੱਖਣ ਕਾਟਨ ਹੈ।
ਹਾਂਜੀ, ਚੈੱਕ ਕਰੋ ਡਿਜ਼ਾਈਨ, ਨਜ਼ਾਰਾ ਆਊਗਾ ਪੂਰਾ।
ਓਏ ਹੋਏ ਹੋਏ, ਸਭ ਦਾ ਫੇਵਰੇਟ ਡਿਜ਼ਾਈਨ ਹੈ ਸਾਰੇ। ਸਾਰੇ ਹੈਵੀ ਡਿਮਾਂਡ ਤੇ ਰੀਸਟਾਕ ਕੀਤੇ ਡਿਜ਼ਾਈਨ।
ਲੇਟੈਸਟ ਵੈਰਾਈਟੀਆਂ ਦੇ ਨਾਲ ਆਏ ਆ। ਚੈੱਕ ਕਰੋ ਡਿਜ਼ਾਈਨ, ਨਵੇਂ ਡਿਜ਼ਾਈਨਾਂ ਦੇ ਨਾਲ ਆਏ, ਨਵੀਂ ਵੈਰਾਈਟੀ ਦੇ ਨਾਲ ਆਏ ਆ।
ਕਮਾਲ ਕਰ।
ਬਹੁਤ ਸੋਹਣਾ ਹੈ ਜੀ। ਲੋ ਜੀ, ਚੈੱਕ ਕਰੋ design, Latest variety, latest ਕਲਰਾਂ ਦੇ ਨਾਲ ਆਏ ਆ।
ਆ ਲੋ ਜੀ, ਸਾਰਾ ਲੇਟੈਸਟ print.
ਲੋ,
ਭਾਜੀ, ਰੇਟ ਕੀ ਕਰਤਾ ਮਾਤਰ?
ਰੇਟ 500 ਦਾ ਸੂਟ ਹੈ ਜੀ, ਤੁਹਾਨੂੰ ਮਾਤਰ ਲੱਗੇਗਾ 350 ਦਾ 5 ਮੀਟਰ ਜੀ।
ਅੱਛਾ ਜੀ, ਆਏ ਹੋਏ ਹੋਏ ਹੋਏ,
ਹਾਂਜੀ, ਚੈੱਕ ਕਰੋ ਜੀ, ਕਲਰ ਦੇਖੋ ਕਿੰਨੇ ਪਿਆਰੇ, ਡਿਜ਼ਾਈਨਿੰਗ ਦੇਖੋ ਕਿੰਨੀ ਅੱਛੀ।
ਕਮਾਲ ਕਰ। ਪਿਓਰ ਕਾਟਨ ਦਾ ਸੂਟ ਮਾਤਰ 350 ਰੁਪਏ ਚ।
ਹਾਂਜੀ, 350 ਦਾ 5 ਮੀਟਰ ਸੂਟ ਹੈ ਜੀ। ਲਓ, ਚੈੱਕ ਕਰੋ ਜੀ ਡਿਜ਼ਾਈਨ,
ਓਏ ਹੋਏ, ਲੇਟੈਸਟ ਪ੍ਰਿੰਟ ਆ ਗਏ ਸਾਰੇ ਨਵੇਂ ਨਵੇਂ।
ਨਵੇਂ ਨਵੇਂ ਡਿਜ਼ਾਈਨ ਆ ਗਏ, ਨਵੇਂ ਨਵੇਂ ਵੈਰਾਈਟੀਆਂ ਦੇ ਨਾਲ ਆਏ ਆ। ਡਿਜ਼ਾਈਨਿੰਗ ਦੇਖੋ ਕਿੰਨੀ ਪਿਆਰੀ, ਬਹੁਤ ਸੋਹਣੇ ਡਿਜ਼ਾਈਨ ਹੈ, ਬਹੁਤ ਸੋਹਣੇ ਕਲਰ ਹੈ। ਓਹੋ, ਆ ਹੈਗਾ ਸਿੱਧਾ ਪਾਸਾ, ਚੈੱਕ ਕਰੋ ਜੀ, ਆ ਹੈਗਾ ਪੂਰਾ ਲੇਟੈਸਟ ਡਿਜ਼ਾਈਨ। ਚਲੋ ਜੀ, ਚੈੱਕ ਕਰੋ ਜੀ, ਡਿਜ਼ਾਈਨਿੰਗ ਦੇਖੋ, ਕਲਰ ਦੇਖੋ, ਜਿਹੜਾ ਜਿਹਨੂੰ ਪਸੰਦ ਹੈ ਸਕਰੀਨਸ਼ਾਟ ਲੈ ਕੇ ਬੁੱਕ ਜ਼ਰੂਰ ਕਰਾਓ।
ਸਾਰੇ ਨਵੇਂ ਨਵੇਂ ਕਲਰ ਆਏ ਨੇ ਪਿਆਰੇ ਪਿਆਰੇ।
ਆ ਲਓ, ਚੈੱਕ ਕਰੋ ਇਹ ਡਿਜ਼ਾਈਨ,
ਓਏ ਹੋਏ ਹੋਏ ਹੋਏ, ਇੰਨੇ ਸੋਹਣੇ ਸੋਹਣੇ ਕਲਰ ਭਾਜੀ।
ਐਡੇ ਸੋਹਣੇ ਸੋਹਣੇ ਕਲਰ, ਇੰਨੇ ਸੋਹਣੇ ਸੋਹਣੇ ਡਿਜ਼ਾਈਨ ਆ ਗਏ। ਆ ਲਓ ਜੀ, ਬਹੁਤ ਸੋਹਣੇ ਡਿਜ਼ਾਈਨ ਹੈਗੇ ਜੀ, ਬਹੁਤ ਸੋਹਣੇ ਕਲਰ। ਔਰ ਇਸ ਤੋਂ ਬਾਅਦ ਜੀ ਤੁਹਾਨੂੰ ਹੋਰ ਡਿਜ਼ਾਈਨ ਨਵੇਂ ਕਲਿੱਪ 'ਚ ਚੈੱਕ ਕਰਵਾਵਾਂਗੇ ਜੀ। ਬਹੁਤ ਸੋਹਣੇ ਡਿਜ਼ਾਈਨ ਹੈ, ਨੈਕਸਟ ਪਾਰਟ ਲਈ ਕਰੋ ਔਰ ਪੇਜ ਨੂੰ ਫੋਲੋ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਅਸੀਂ ਤੁਹਾਡੇ ਕਰਾਵਾਂਗੇ ਬਹੁਤ ਵੱਡੇ ਵੱਡੇ ਫਾਇਦੇ ਜੋਤ ਕਲਾਥ ਵਿੱਚ। ਜਿਹਨੂੰ ਜਿਹੜਾ ਪਸੰਦ ਹੈ ਸਕਰੀਨਸ਼ਾਟ ਲੈ ਕੇ ਬੁੱਕ ਵੀ ਕਰਾ ਦਿਆ ਕਰੋ WhatsApp number ਤੇ। ਜੋਤ ਕਲਾਥ ਵੱਲੋਂ ਸਾਰਿਆਂ ਦਾ thank you, ਧੰਨਵਾਦ ਜੀ। 100% ਪਿਓਰ ਕਾਟਨ ਦੇ ਸੂਟ ਆ ਗਏ ਜੀ।
ਅੱਛਾ ਭਾਜੀ,
ਹਾਂਜੀ, ਜੋਤ ਕਹਿੰਦੇ ਜੋਤ ਵਾਲੇ ਨਵੇਂ ਨਵੇਂ ਡਿਜ਼ਾਈਨ ਆਉਂਦੇ ਜੀ, ਆ ਗਏ ਜੀ ਲੇਟੈਸਟ ਵੈਰਾਈਟੀਆਂ ਦੇ ਨਾਲ।
ਅੱਛਾ ਭਾਜੀ, ਪਿਓਰ ਕਾਟਨ ਦੇ ਸੂਟ।
100% ਕਾਟਨ, ਕਹਿੰਦੇ ਆ ਗਿਆ ਜੋਤ, ਛਾ ਗਿਆ ਜੋਤ।
ਓਏ ਹੋਏ ਹੋਏ,
ਦੇਖੋ ਕਿੰਨੇ ਸੋਹਣੇ ਡਿਜ਼ਾਈਨ ਆ ਗਏ, 350 ਮਾਤਰ 5 ਮੀਟਰ ਸੂਟ ਦਵਾਂਗੇ ਜੀ।
ਅੱਛਾ, 350 ਦਾ 5 ਮੀਟਰ ਸੂਟ ਲੇਟੈਸਟ ਵੈਰਾਈਟੀ ਨਾਲ ਆਏ ਨੇ, ਮਤਲਬ ਨਵੇਂ ਨਵੇਂ ਕਲਰ ਦਾ ਭਾਜੀ ਬੜੇ ਸੋਹਣੇ ਸੋਹਣੇ ਕਲਰ ਲੈ ਕੇ ਆਏ ਤੁਸੀਂ ਤਾਂ।
ਹਾਂਜੀ, ਕਲਰ ਦੇਖੋ ਕਿੰਨੇ ਪਿਆਰੇ ਆ ਗਏ ਜੀ, ਨਵੇਂ ਨਵੇਂ ਕਲਰ ਆ ਗਏ ਜੀ, ਨਵੇਂ ਨਵੇਂ ਡਿਜ਼ਾਈਨ ਆ ਗਏ ਜੀ, ਸੋਹਣੇ ਸੋਹਣੇ ਸੂਟ ਆ ਗਏ ਜੀ।
ਓਏ ਹੋਏ, ਇੰਨੇ ਪਿਆਰੇ ਪਿਆਰੇ ਸੂਟ ਭਾਜੀ, ਇੰਨੇ ਸੋਹਣੇ ਸੋਹਣੇ ਕਲਰ ਭਾਜੀ ਕਿੱਥੇ ਮਿਲਣੇ ਭਾਜੀ ਇੰਨੇ ਸੋਹਣੇ ਸੋਹਣੇ ਕਲਰ,
ਹਾਂਜੀ, ਜਿਹੜਾ ਜਿਹਨੂੰ ਪਸੰਦ ਆ ਸਕਰੀਨਸ਼ਾਟ ਲੈ ਕੇ ਬੁੱਕ ਵੀ ਜ਼ਰੂਰ ਕਰਾ ਦਿਆ ਕਰੋ। ਇੰਨੇ ਪਿਆਰੇ ਡਿਜ਼ਾਈਨ ਆਏ ਜੀ,
ਇੰਨੇ ਪਿਆਰੇ ਪਿਆਰੇ ਡਿਜ਼ਾਈਨ ਭਾਜੀ ਕਿੱਥੇ ਮਿਲਣੇ?
ਇੰਨੇ ਪਿਆਰੇ ਪਿਆਰੇ ਡਿਜ਼ਾਈਨ ਮਿਲਣੇ Jot Cloth House Anandpur Sahib ਵਾਲਿਆਂ ਕੋਲ।
ਅੱਛਾ ਜੀ,
ਹਾਂਜੀ, ਆ ਲਓ ਜੀ, ਮਾਤਰ ਚੈੱਕ ਕਰੋ ਜੀ, ਆਹ ਸਿੱਧਾ ਪਾਸਾ, ਬਹੁਤ ਸੋਹਣੇ ਡਿਜ਼ਾਈਨ ਆ ਗਏ ਜੀ, ਬਹੁਤ ਫਿਨਿਸ਼ਿੰਗ ਹੈਗੀ ਜੀ ਕਲਰਾਂ ਦੀ।
ਅੱਛਾ ਜੀ, ਨਵੇਂ ਨਵੇਂ ਡਿਜ਼ਾਈਨ ਆ ਗਏ ਸਾਰੇ ਮਾਤਰ 350 ਰੁਪਏ ਰੇਟ 'ਚ।
ਹਾਂਜੀ, ਆ ਲਓ, ਚੈੱਕ ਕਰੋ ਜੀ, ਬਹੁਤ ਸੋਹਣੇ ਡਿਜ਼ਾਈਨ, ਬਹੁਤ ਵਧੀਆ ਕਲਰ ਆਏ ਜੀ।
ਓਏ ਹੋਏ ਹੋਏ ਹੋਏ, ਕਮਾਲ ਕਰਤੀ ਭਾਜੀ। ਅੱਛਾ,
ਲੋ ਜੀ, ਚੈੱਕ ਕਰੋ ਜੀ ਡਿਜ਼ਾਈਨ।
ਓਏ ਹੋਏ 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 ਭਾਈ, ਇੰਨੇ ਸੋਹਣੇ ਸੋਹਣੇ ਕਲਰ ਭਾਜੀ।
ਐਡੇ ਸੋਹਣੇ ਸੋਹਣੇ ਕਲਰ ਆ ਗਏ ਜੀ।
ਕਮਾਲੋ ਕਮਾਲ ਕਰਤੀ ਭਾਜੀ।
ਯੈਸ ਕਰਾਤੀ ਡਿਜ਼ਾਈਨਰ ਨੇ, ਯੈਸ।
ਤੇ ਭਾਈ ਆਨਲਾਈਨ ਆਰਡਰ ਵੀ ਕਰ ਦਿੰਦੇ ਭਾਜੀ?
ਆਨਲਾਈਨ ਆਰਡਰ ਹੋਏਗਾ ਜੀ ਪੂਰਾ। WhatsApp ਤੇ ਤੁਸੀਂ ਸਕਰੀਨਸ਼ਾਟ ਲੈ ਕੇ ਦੋ ਨੰਬਰ ਦਿੱਤੇ ਹੋਏ, ਦੋਨੇ ਨੰਬਰਾਂ ਤੇ ਬੁੱਕ ਕਰਾਓ। ਜਿੰਨੀ ਜਲਦੀ ਕਰਾਉਂਗੇ ਬੁੱਕ, ਉਨੀ ਜਲਦੀ ਸੂਟ ਘਰੇ ਆਏਗਾ ਜੀ।
ਅੱਛਾ ਜੀ, ਓਏ ਹੋਏ ਹੋਏ, ਕਲਰ ਦੇਖੋ ਕਿੰਨੇ ਪਿਆਰੇ ਪਿਆਰੇ ਆ ਭਾਜੀ।
ਹਾਂਜੀ, ਯੈਲੋ ਨਵੇਂ ਕਲਰ ਨਵੇਂ ਡਿਜ਼ਾਈਨਾਂ ਨਾਲ ਆਏ ਆ ਜੀ।
ਅੱਛਾ ਜੀ, ਲੇਟੈਸਟ ਵੈਰਾਈਟੀ ਆ ਗਈ।
ਯੈਸ ਕਰਾਤੀ ਡਿਜ਼ਾਈਨਾਂ ਨੇ।
ਰੇਟ ਭਾਈ ਮਾਤਰ 350 ਰੁਪਏ।
350 ਜੀ, 350। ਆ ਲੋ ਕਲਰ ਦੇਖੋ, ਨਵੇਂ ਨਵੇਂ ਡਿਜ਼ਾਈਨ ਨਵੇਂ ਨਵੇਂ ਕਲਰਾਂ ਦੇ ਨਾਲ ਆਏ ਆ ਜੀ।
ਓਏ ਹੋਏ ਹੋਏ, ਕਿੰਨੇ ਸੋਹਣੇ ਸੋਹਣੇ ਕਲਰ। ਅੱਛਾ ਭਾਜੀ,
ਹਾਂਜੀ, ਚੈੱਕ ਕਰੋ ਜੀ ਡਿਜ਼ਾਈਨ, ਨਵੀਂ ਵੈਰਾਈਟੀ, ਨਵੇਂ ਡਿਜ਼ਾਈਨ, ਨਵੇਂ ਕਲਰ, ਬਹੁਤ ਸੋਹਣੇ ਕਲਰ ਆ ਗਏ ਜੀ।
ਓਏ
ਯੱਤ ਕਰਾਤੀ ਡਿਜ਼ਾਈਨਾਂ ਨੇ,
ਕਮਾਲ ਕਰਤੀ ਵੀਰ ਜੀ।
ਕਮਾਲ ਕੀਤੀ ਵੱਡੇ ਲੈਵਲ ਤੇ ਜੀ। ਆ ਦੇਖੋ, ਸਭ ਦਾ ਫੇਵਰੇਟ ਡਿਜ਼ਾਈਨ ਆ ਗਿਆ ਜੀ।
ਓਏ ਹੋਏ, ਸਭ ਦਾ ਫੇਵਰਟ ਡਿਜ਼ਾਈਨ ਹੈ ਜੀ ਸਟੋਕ।
ਬੱਲੇ ਬੱਲੇ ਕਰਾਤੀ ਡਿਜ਼ਾਈਨ ਨੇ।
ਅੱਛਾ ਜੀ,
ਲੋ ਜੀ, ਆ ਗਏ ਕਲਰ ਦੇਖੋ ਕਿੰਨਾ ਸੋਹਣਾ ਆ ਗਿਆ ਜੀ ਕਲਰ।
ਕਮਾਲ ਕਰ ਛੱਡੀ।
ਨਵੇਂ ਕਲਰ ਨਵੇਂ ਡਿਜ਼ਾਈਨਾਂ ਨਾਲ ਆਏ ਆ ਜੀ।
ਅੱਛਾ ਭਾਜੀ,
ਹਾਂਜੀ, ਚੈੱਕ ਕਰਾਓ ਜੀ। ਲੋ ਜੀ, ਆ ਗਿਆ ਜੀ ਲੇਟੈਸਟ ਡਿਜ਼ਾਈਨ, ਫਰੋਕ ਵਾਲਾ ਸਟਾਈਲ ਆ ਗਿਆ ਜੀ।
ਅੱਛਾ ਫਰੋਕ ਵਾਲਾ ਵੀ ਭਾਈ ਰੀਸਟੋਕ ਕਰਤੇ ਮਤਲਬ ਨਵੇਂ ਨਵੇਂ ਕਲਰਾਂ ਨਾਲ ਹੈ।
ਲੋ ਜੀ, ਬਲੈਕ ਕਲਰ ਵੀ ਆ ਗਿਆ ਜੀ।
Special black colour.
ਹਾਂਜੀ, ਬਹੁਤ ਸੋਹਣਾ ਕਲਰ ਹੈ ਜੀ ਬਲੈਕ।
ਓਏ ਹੋਏ ਹੋਏ,
ਲੋ ਜੀ, ਆ ਗਿਆ ਸਭ ਦਾ ਫੇਵਰੇਟ ਕਲਰ ਪਿੰਕ ਕਲਰ।
ਅੱਛਾ ਜੀ, ਕਲਰ ਭਾਈ ਬੜੇ ਸੋਹਣੇ ਸੋਹਣੇ ਲੈ ਕੇ ਆਏ ਇਸ ਵਾਰ ਤੁਸੀਂ।
ਹਾਂਜੀ, ਇਹ ਭਾਜੀ ਸੋਹਣੇ ਸੋਹਣੇ ਕਲਰਾਂ ਦੇ ਨਾਲ ਆਨੇ ਆ ਜੀ। ਕਹਿੰਦੇ ਆ ਗਿਆ ਜੋਤ, ਛਾ ਗਿਆ ਜੋਤ।
ਅੱਛਾ ਜੀ, ਕਿਆ ਗਿਆ।
ਡਿਜ਼ਾਈਨ ਦੇਖੋ ਕਿੰਨਾ ਪਿਆਰਾ, ਸੁਪਰ ਹਿੱਟ ਆਰਟੀਕਲ ਆ ਗਿਆ ਜੀ।
ਓਏ ਹੋਏ ਹੋਏ, ਕਲਰ ਬੜੇ ਸੋਹਣੇ ਸੋਹਣੇ ਆ ਭਾਈ ਗਰਮੀਆਂ ਦੇ ਪਾਉਣ ਵਾਲੇ।
ਆ ਲੋ ਜੀ,
ਓਏ ਹੋਏ ਹੋਏ ਹੋਏ, ਕਮਾਲ ਕਰ ਛੱਡੀ ਜੀ।
ਪੂਰੇ ਫੁੱਲ ਕਮਾਲ ਕਰਾਂਗੇ ਜੀ। ਡਿਜ਼ਾਈਨ ਹੀ ਬੜੇ ਸੋਹਣੇ ਆ ਗਏ ਜੀ।
ਅੱਛਾ ਜੀ, ਤੇ
ਹਾਂਜੀ, ਆ ਲੋ ਜੀ, ਬਹੁਤ ਸੋਹਣਾ ਮਾਲ ਆ ਗਿਆ ਜੀ, ਬਹੁਤ ਸੋਹਣਾ।
ਓਏ ਹੋਏ ਹੋਏ,
ਲੋ ਜੀ, ਲੇਟੈਸਟ ਵੈਰਾਈਟੀ ਦੇ ਨਾਲ ਆਏ ਆ, ਬਹੁਤ ਸੋਹਣੇ ਕਲਰ ਹੈ ਜੀ। ਆ ਲੋ ਜੀ, ਦੇਖੋ ਡਿਜ਼ਾਈਨ ਕਿੰਨਾ ਪਿਆਰਾ, ਕਲਰ ਵੀ ਸੋਹਣੇ, ਡਿਜ਼ਾਈਨ ਵੀ ਸੋਹਣੇ।
ਜਿਹਨੂੰ ਜਿਹੜਾ ਪਸੰਦ ਹੈ ਸਕਰੀਨਸ਼ਾਟ ਲੈ ਕੇ ਬੁੱਕ ਜ਼ਰੂਰ ਕਰਾ ਲਿਓ ਜੀ।
ਹਾਂਜੀ ਹਾਂਜੀ, ਸਕਰੀਨਸ਼ਾਟ ਲੈ ਕੇ ਬੁੱਕ ਜ਼ਰੂਰ ਕਰਾ ਲਿਓ। ਡਿਜ਼ਾਈਨ ਦੇਖੋ ਕਿੰਨਾ ਪਿਆਰਾ, ਨਵੇਂ ਨਵੇਂ ਡਿਜ਼ਾਈਨਾਂ ਦੇ ਨਾਲ ਆਏ ਆ ਜੀ, ਨਵੀਂ ਨਵੀਂ ਵੈਰਾਈਟੀ ਦੇ ਨਾਲ ਆਏ ਆ।
ਸਾਰੇ ਨਵੇਂ ਨਵੇਂ ਡਿਜ਼ਾਈਨਾਂ ਦੇ ਨਾਲ ਆਏ ਜੀ।
ਦੇਖੋ, ਜਿਹੜਾ ਜਿਹਨੂੰ ਪਸੰਦ ਆ ਸਕਰੀਨਸ਼ਾਟ ਲੈ ਕੇ ਬੁੱਕ ਜ਼ਰੂਰ ਕਰਾ ਦਿਆ ਕਰੋ।
ਓਏ ਹੋਏ
ਫਾਇਦੇ ਕਰ ਰਹੇ ਤੁਹਾਡੇ, ਬਹੁਤ ਵੱਡੇ ਵੱਡੇ ਫਾਇਦੇ ਹੋਣੇ ਜੀ।
ਓਏ ਹੋਏ, ਵਾਈਟ ਕਲਰ ਤੇ ਸਪੈਸ਼ਲ ਭਾਜੀ।
ਨਵਾਂ ਕਲਰ ਨਵੇਂ ਡਿਜ਼ਾਈਨ ਨਾਲ ਆਇਆ। ਪੇਜ ਨੂੰ ਫੋਲੋ ਸ਼ੇਅਰ ਜ਼ਰੂਰ ਕਰਿਆ ਕਰੋ। ਇਹ ਤੁਹਾਡੇ ਕਰਾਣੇ ਅਸੀਂ ਬਹੁਤ ਵੱਡੇ ਵੱਡੇ ਫਾਇਦੇ। 100% ਕੋਟਨ, ਬਹੁਤ ਵਧੀਆ ਸੂਟ ਆਇਆ ਜੀ। 350 ਦਾ ਸੂਟ ਦਵਾਂਗੇ, ਮਜ਼ਾ ਆ ਜਾਏਗਾ ਸੂਟ ਪਾ ਕੇ। 100% ਸਾਰੇ ਨਵੇਂ ਡਿਜ਼ਾਈਨ ਆਏ ਜੀ। ਜਿਹੜਾ ਜਿਹਨੂੰ ਪਸੰਦ ਹੈ ਸਕਰੀਨਸ਼ਾਟ ਲੈ ਕੇ ਜਲਦੀ ਤੋਂ ਜਲਦੀ ਬੁੱਕ ਕਰਾਓ। Jot Cloth ਵੱਲੋਂ ਸਾਰਿਆਂ ਦਾ thank you, ਧੰਨਵਾਦ ਜੀ।